ਬਿਸਕਟ ਨਹੀਂ ਹੈਗੇ। ਨਹੀਂ।
ਤੁਹਾਡੇ ਕੋਲ ਹੈ ਨਹੀਂ?
ਉਹ ਲਿਫਾਫੇ ਦੇ ਵਿੱਚ ਪਏ, ਦੇ ਦਿਆ।
ਇੱਕ ਡੱਬੀ ਦੇ ਦਿਓ।
ਹਾਂ। ਬਣਾ ਦੇਗਾ। ਹਾਂ, ਚੱਕ, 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 ਰਾਜ। ਇਹ ਕਾਰਗਿਲ ਦੀ ਲੜਾਈ ਵਾਲਾ ਪਹਾੜ ਆ। ਇਹ ਆਰਮੀ, ਆਰਮੀ।
ਬਾਹਲੀਆਂ ਚੀਕਾਂ ਜਿਹੀਆਂ ਨਾ ਮਾਰੋ, ਫਾਇਰ ਮਾਰੋ। ਹੈਂ?
ਹਾਂ। ਆਈ ਲਵ ਕਹਿੰਦਾ ਕਾਰਗਿਲ ਹੈ। ਇੱਥੇ ਹੀ ਰੋਕਣਾ, ਇੱਥੇ ਹੀ ਰੋਕਣਾ। ਤੁਸੀਂ ਐਂ ਸੋਚੋ, ਆਪਾਂ ਤਾਂ ਫਿਰ ਵੀ ਠੀਕ ਆਏ ਆ, ਚੱਲ ਮੋਟਰਸਾਈਕਲ ਤਾਂ ਸੜਕ ਬਣੀ ਵੀ ਆ। ਜਦੋਂ ਲੜਾਈ ਹੋਈ ਆ ਇੰਡੀਅਨ ਆਰਮੀ ਦੀ, ਇਹ ਪਹਾੜ ਦੇ ਉੱਤੇ ਹੋਈ ਵੀ ਆ, ਪਾਕਿਸਤਾਨ ਦਾ ਹਮਲਾ ਹੋਇਆ। ਉਹ ਕਿਵੇਂ ਸਰਵਾਈਵ ਕੀਤੇ ਹੋਣਗੇ, ਕਿਵੇਂ ਲੜੇ ਹੋਣਗੇ ਯਾਰ, ਕਿਵੇਂ ਜਿੱਤੇ ਹੋਣਗੇ। ਬਹੁਤ ਵੱਡੀ ਗੱਲ ਆ, ਜਿਗਰਾ ਹੀ ਚਾਹੀਦਾ ਇਹ ਚੀਜ਼ ਵਾਸਤੇ। ਹੈਂ? ਉਹ ਤਾਹਾਂ ਚੜਾਂਗੇ ਉੱਥੇ। ਉਹ ਤੇ ਤਾਹਾਂ ਬਣਿਆ ਵਾ ਤੇ।